ਤੁਸੀਂ ਦੇਖ ਰਹੇ ਹੋ thecurrentnews ਦੀਆਂ ਖਬਰਾਂ। ਲੋਕ ਸਭਾ hoshiarpur ਤੋਂ ਦਾਅਵੇਦਾਰੀ ਰੱਖਣ ਵਾਲੇ ਕਾਂਗਰਸੀ ਸਰਪੰਚ ਸੋਢੀ ਰਾਮ ਨੇ ਵਿਧਾਨ ਸਭਾ ਵਿੱਚ ਮੁੱਖ ਮੰਤਰੀ ਵੱਲੋਂ ਕਾਂਗਰਸ ਦੇ ਵਿਧਾਇਕਾਂ ਖਿਲਾਫ ਅਪਸ਼ਬਦ ਬੋਲਣ ਦੀ ਸਖਤ ਸ਼ਬਦਾਂ ਵਿੱਚ ਨਿੰਦਿਆ ਕਰਦਿਆਂ ਕਿਹਾ ਕਿ ਇਸ ਪਾਰਟੀ ਦੇ ਖਿਲਾਫ ਵਿੱਚ ਭਾਰੀ ਰੋਸ ਦੇਖਣ ਨੂੰ ਮਿਲ ਰਿਹਾ ਹੈ। ਉਹਨਾਂ ਨੇ ਕਿਹਾ ਕਿ ਕਾਂਗਰਸ ਵੱਲੋਂ hoshiarpur ਦੇ ਐਸਐਸਪੀ ਤੇ ਐਸਸੀ ਕਮਿਸ਼ਨ ਪੰਜਾਬ ਨੂੰ ਸ਼ਿਕਾਇਤ ਕੀਤੀ ਜਾਵੇਗੀ ਤੇ ਮੁੱਖ ਮੰਤਰੀ ਖਿਲਾਫ ਪਰਚਾ ਦਰਜ ਕਰਾਉਣ ਦੀ ਵੀ ਮੰਗ ਕੀਤੀ ਜਾਵੇਗੀ।
ਹਾਂਜੀ ਸਰ, ਕੱਲ੍ਹ ਜੋ ਵਿਧਾਨ ਸਭਾ ਵਿੱਚ ਹੰਗਾਮਾ ਹੋਇਆ ਵੀ ਪੰਜਾਬ ਦੇ ਮੁੱਖ ਮੰਤਰੀ ਤੇ ਕਾਂਗਰਸੀ ਲੀਡਰਾਂ ਵਿਚਕਾਰ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਮੈਂ ਸਰਪੰਚ ਸੋਢੀ ਰਾਮ, ਲੋਕ ਸਭਾ ਹਲਕਾ hoshiarpur ਤੋਂ ਉਮੀਦਵਾਰੀ ਭਰੀ ਆ ਮੈਂ। ਔਰ ਮੈਂ ਜਨਤਾ ਨਾਲ ਗੱਲਾਂ, ਜੋ ਜਨਤਾ ਜਨਾਰਦਨ ਹੁੰਦੀ ਆ, ਉਹਨਾਂ ਨਾਲ ਗੱਲਾਂ ਇਸ ਕਰਕੇ ਸਾਂਝੀਆਂ ਕਰਨੀਆਂ ਕਿਉਂਕਿ ਤੁਸੀਂ ਦੇਖੋ, ਜਿਹੜਾ ਸਦਨ ਹੁੰਦਾ ਉਹ ਪਵਿੱਤਰ ਹੁੰਦਾ ਔਰ ਉਹਦੇ ਵਿੱਚ ਇੱਕ ਮੁੱਖ ਮੰਤਰੀ ਜੋ ਪੰਜਾਬ ਦੀ ਨੁਮਾਇੰਦਗੀ ਕਰਦਾ, ਉਹਦੇ ਐਦਾਂ ਦੀ ਘਟੀਆ ਸ਼ਬਦਾਵਲੀ ਵਰਤਣੀ ਬਹੁਤ ਹੀ ਅਫਸੋਸਜਨਕ ਆ। ਔਰ ਇੰਨੀ ਮਾੜੀ ਸ਼ਬਦਾਵਲੀ ਪੰਜਾਬ ਦੇ ਇਤਿਹਾਸ ਵਿੱਚ ਕਿਸੇ ਮੁੱਖ ਮੰਤਰੀ ਨੇ ਨਹੀਂ ਬੋਲੀ। ਔਰ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਘਟੀਆ ਮੁੱਖ ਮੰਤਰੀ ਭਗਵੰਤ ਮਾਨ ਆ। ਔਰ ਨਾ ਇਦਾਂ ਦਾ ਮੁੱਖ ਮੰਤਰੀ ਕਦੀ ਪੰਜਾਬ ਨੂੰ ਮਿਲਿਆ ਔਰ ਨਾ ਹੀ ਅੱਗੇ ਤੋਂ ਕਦੀ ਮਿਲੂਗਾ। ਮੈਂ ਜੋ ਉਹਦੀ ਸ਼ਬਦਾਵਲੀ ਸੀ ਨਾ, ਉਹਦੇ ਲਈ ਮਤਲਬ ਉਹਨੂੰ ਮਤਲਬ ਮੈਂ ਇਹ ਗੱਲ ਕਹਿਣੀ ਚਾਹੁੰਦਾ ਕਿ ਐਦਾਂ ਦਾ ਮਾੜਾ ਮੁੱਖ ਮੰਤਰੀ ਕਦੀ ਵੀ ਨਹੀਂ ਆਇਆ ਪੰਜਾਬ ਵਿੱਚ, ਨਾ ਹੀ ਕਦੀ ਆਊਗਾ। ਇਹ ਜ਼ਰੂਰ ਸੋਚ ਲਿਓ। ਇਹ ਸੋਚਦੇ ਆ ਕਿ ਅਸੀਂ 92 ਆ, ਉਹ ਤਾਂ ਬੰਧੂਆ ਮਜ਼ਦੂਰ ਆ ਜਿਹੜੇ 91 ਆ ਇਹਨਾਂ ਦੇ। ਠੀਕ ਹੈ ਜੀ, ਜੋ ਇਹਨਾਂ ਨੂੰ ਆਰਡਰ ਮਿਲਦਾ ਬਸ ਉਹੀ ਬੋਲੀ ਜਾਂਦੇ ਆ। ਇਹਨਾਂ ਨੇ ਅਸਲੀ ਪੰਜਾਬ ਦੇ ਮੁੱਦਿਆਂ ਦੇ ਬਜਾਏ ਬੋਲਣ ਦੀ ਬਜਾਏ ਤੋਹਮਤਾਂ ਲਾਉਣ ਲੱਗੇ ਹੋ ਆ। ਜਿੱਦਾਂ ਬੁੜੀਆਂ ਤੋਹਮਤਾਂ ਇੱਕ ਦੂਜੇ ਤੇ ਲਾਉਂਦੇ, ਤੂੰ ਫਲਾਨਾ ਆ, ਉਹ ਤੂੰ ਧਮਕੜਾ ਆ। ਉਹ ਜੇ ਫਲਾਨਾ ਧਮਕੜਾ ਹੋਇਆ ਸੀ ਤਾਂ ਹੀ ਤਾਂ ਤੁਹਾਨੂੰ ਫਤਵਾ ਦਿੱਤਾ ਲੋਕਾਂ ਨੇ। ਠੀਕ ਹੈ ਜੀ, ਤਾਂ ਤੁਹਾਨੂੰ ਜਿਤਾ ਕੇ 92 ਨੂੰ ਵਿਧਾਨ ਸਭਾ 'ਚ ਭੇਜਿਆ ਸੀ ਕਿ ਇਹ ਕੁਛ ਅਲੱਗ ਕੰਮ ਕਰਨਗੇ। ਤੁਸੀਂ ਤਾਂ ਅੱਗੇ ਨਾਲੋਂ ਵੀ ਬੇੜਾ ਬਿਠਾ ਦਿੱਤਾ ਪੰਜਾਬ ਦਾ। ਠੀਕ ਹੈ ਜੀ, ਆਪਣੇ ਆਪ 'ਚ ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਆਪਣੇ ਆਪ 'ਚ ਤੁਸੀਂ ਸੁਪਰੀਮ ਪਾਵਰ ਨਾ ਬਣੋ। ਸੁਪਰੀਮ ਪਾਵਰ ਗੁਰੂ ਨਾਨਕ ਪਾਤਸ਼ਾਹ ਆ, ਉਹੀ ਸੀ, ਹੈ, ਆਦਿ ਜੁਗਾਦ ਤੋਂ ਉਹੀ ਰਹਿਣੀ ਆ। ਔਰ ਮੈਂ ਤੁਹਾਨੂੰ ਇੱਕ ਗੱਲ ਜ਼ਰੂਰ ਦੱਸ ਦਿੰਦਾ, ਰਾਵਣ ਨੇ ਪਾਵੇ ਨਾਲ ਕਾਲ ਬੰਨਿਆ ਸੀ, ਉਹਦਾ ਵੀ ਹੰਕਾਰ ਟੁੱਟ ਗਿਆ ਸੀ।
ਸੋ ਮੁੱਖ ਮੰਤਰੀ ਸਾਹਿਬ, ਇੰਨਾ ਹੰਕਾਰ ਨਾ ਕਰੋ, ਜਿਹਦੇ ਲਈ ਤੁਹਾਨੂੰ ਖਮਿਆਜਾ ਵੀ ਭੁਗਤਣਾ ਪੈ ਜਾਵੇ ਔਰ ਪਊਗਾ ਵੀ। ਜੋ ਬੀਜਦਾ ਉਹ ਵੱਢਣਾ ਪੈਂਦਾ।
ਹੁਣ ਇਹਦੀ ਫਿਰ ਪਾਰਟੀ ਦਾ ਕੀ ਐਕਸ਼ਨ ਹੋਊਗਾ? ਕਾਂਗਰਸ ਪਾਰਟੀ ਵੱਲੋਂ ਕੀ ਕਰ ਰਹੇ ਜ਼ਿਲ੍ਹਾ ਲੈਵਲ ਤੇ?
ਜ਼ਿਲ੍ਹਾ ਲੈਵਲ ਤੇ ਦੇਖੋ, ਮੈਂ ਪੰਜਾਬ ਦਾ ਕਾਂਗਰਸ ਦਾ ਵਾਈਸ ਚੇਅਰਮੈਨ ਪੰਜਾਬ ਐਸਸੀ ਡਿਪਾਰਟਮੈਂਟ ਤੋਂ, ਜੋ ਸਾਡੇ ਮਾਨਯੋਗ ਐਮਐਲਏ ਸਾਹਿਬ ਜੋ ਆਦਮਪੁਰ ਤੋਂ ਆ, ਸੁਖਵਿੰਦਰ ਕੋਟਲੀ ਜੀ, ਉਹਨਾਂ ਬਾਰੇ ਜੋ ਇਹਨਾਂ ਨੇ ਮਾੜੀ ਸ਼ਬਦਾਵਲੀ ਬੋਲੀ ਆ ਕਿ ਯਾਰ ਇਹਨੂੰ ਦੌਰਾ ਪੈ ਗਿਆ, ਇਹਨੂੰ ਜੁੱਤੀ ਸੁੰਘਾਓ। ਯਾਰ ਜੇ ਅਸੀਂ ਗਰੀਬ ਆ ਜਾਂ ਆਪਾਂ ਦਲਿਤ ਆ, ਤੇ ਇਹਦਾ ਮਤਲਬ ਇਹ ਥੋੜੀ ਆ ਵੀ ਤੁਸੀਂ ਢੁੱਡਾਂ ਵਾਲੇ ਬਹੁਤ ਵੱਡੇ ਹੋ ਗਏ ਔਰ ਤੁਸੀਂ ਜੋ ਮਰਜ਼ੀ ਬੋਲੀ ਜਾਓ। ਸੋ ਕੱਲ੍ਹ ਨੂੰ ਮੁੱਖ ਮੰਤਰੀ ਭਗਵੰਤ ਮਾਨ ਦਾ ਪੁਤਲਾ ਫੂਕਿਆ ਜਾਊਗਾ ਔਰ ਪੁਤਲਾ ਫੂਕਣ ਤੋਂ ਬਾਅਦ ਇਹ ਐਸਐਸਪੀ ਸਾਹਿਬ ਨੂੰ ਮੈਮੋਰੰਡਮ ਵੀ ਦਿੱਤਾ ਜਾਊਗਾ ਐਸਸੀ ਐਕਟ ਦੇ ਪਰਚੇ ਵਾਸਤੇ, ਕਿਉਂਕਿ ਜੋ ਇਹਨਾਂ ਨੇ ਸ਼ਬਦਾਵਲੀ ਬੋਲੀ ਆ ਭਗਵੰਤ ਸਿੰਘ ਮਾਨ ਨੇ, ਔਰ ਉਹਦੀ ਮੈਂ ਕੜੇ ਸ਼ਬਦਾਂ 'ਚ ਨਿਖੇਧੀ ਕਰਦਾ ਔਰ ਐਸਸੀ ਕਮਿਸ਼ਨ ਕੋਲ ਵੀ ਪੇਸ਼ ਹੋਵਾਂਗੇ ਆਪਾਂ ਔਰ ਐਸਐਸਪੀ ਨੂੰ ਦਰਖਾਸਤ ਵੀ ਦੇਵਾਂਗੇ ਕਿ ਮੁੱਖ ਮੰਤਰੀ ਤੇ ਐਸਸੀ ਐਕਟ ਦਾ ਪਰਚਾ ਕੀਤਾ ਜਾਵੇ। ਔਰ ਤੁਸੀਂ ਇੱਕ ਗੱਲ ਜ਼ਰੂਰ ਦੇਖੋ ਕਿ ਜਿਹੜੀ ਕਿਸਾਨ ਅੰਦੋਲਨ ਚੱਲ ਰਿਹਾ ਇਸ ਟਾਈਮ, ਕਿਸਾਨ ਅੰਦੋਲਨ ਚੱਲ ਰਿਹਾ, ਤੁਸੀਂ ਮੈਨੂੰ ਇੱਕ ਗੱਲ ਦੱਸੋ ਬਈ ਇਹ 92 ਜਿਹੜੇ 91, ਚਲੋ ਇੱਕ ਤਾਂ ਮੁੱਖ ਮੰਤਰੀ ਆ, ਜਿਹੜੇ 91 ਆ ਬੰਧੂਆ ਮਜ਼ਦੂਰ ਇਹਨਾਂ ਦੇ, ਹਨਾ ਜੀ, ਉਹਨਾਂ ਨੇ ਤੁਸੀਂ ਮੈਨੂੰ ਇੱਕ ਗੱਲ ਦੱਸੋ ਵੀ ਉਹਨਾਂ ਵਿੱਚੋਂ ਕਿਸ ਬੰਦੇ ਨੇ ਕਿਸਾਨਾਂ ਪ੍ਰਤੀ ਆਵਾਜ਼ ਉਠਾਈ ਆ? ਉਹਨਾਂ ਵਿੱਚੋਂ ਤੁਸੀਂ ਮੈਨੂੰ ਇਹ ਗੱਲ ਦੱਸੋ ਵੀ ਕਿਸ ਐਮਐਲਏ ਨੇ ਕਿਸਾਨ ਦੇ ਘਰ, ਉਹ ਸ਼ੁਭਕਰਮਨ ਵਿਚਾਰਾ ਪੂਰਾ ਹੋਇਆ, ਠੀਕ ਹੈ, ਉਹਦੇ ਘਰ ਦੱਸੋ ਕਿਹੜਾ ਐਮਐਲਏ ਹੁਣ ਤੱਕ ਪਹੁੰਚਿਆ? ਇਹ ਵੀ ਦੱਸੋ। ਅਫਸੋਸ ਕਰਨ ਤੱਕ ਨਹੀਂ ਗਏ ਇਹ ਬੰਦੇ। ਪਤਾ ਆ ਕਿ ਸਾਡਾ ਲੋਕਾਂ ਨੇ ਕੀ ਹਾਲ ਕਰਨਾ ਹੈ। ਠੀਕ ਹੈ ਜੀ। ਬਾਕੀ ਤੁਹਾਨੂੰ ਇੱਕ ਸ਼ਤਰੰਜ ਖੇਡ ਹੁੰਦੀ ਆ ਨਾ ਜੀ, ਉਹਦੇ ਬਾਰੇ ਮੈਂ ਤੁਹਾਨੂੰ ਇੱਕ ਦੱਸਣਾ ਚਾਹੁੰਦਾ। ਦੇਖੋ, ਕੀ ਰਾਜਾ ਕੀ ਵਜ਼ੀਰ, ਜਦੋਂ ਖੇਡ ਖਤਮ ਹੋ ਜਾਂਦੀ ਹੈ ਨਾ ਜੀ, ਉਦੋਂ ਸਾਰੇ ਹੀ ਪਿਆਦੇ ਜੋ ਉਹਦੀਆਂ ਸਾਰੀਆਂ ਗੀਟੀਆਂ ਆ, ਸਾਰਾ ਇੱਕ ਪਾਸੇ ਆ ਜਾਂਦਾ। ਜਦੋਂ ਸਰਕਾਰ ਚਲੀ ਗਈ, ਫਿਰ ਸਭ ਕੀ ਰਾਜਾ ਕੀ ਵਜ਼ੀਰ, ਸਭ ਇਕੱਠੇ ਹੋ ਜਾਣੇ ਆ ਔਰ ਕੋਈ ਉਹ ਨਹੀਂ ਰਹਿਣਾ। ਤੁਸੀਂ ਇੱਕ ਗੱਲ ਲਾ ਲਓ, ਇਸ ਜਿਹੜੀ ਗੇਮ ਆ, ਉਸ ਨੂੰ ਇਹ ਭਗਵੰਤ ਸਿੰਘ ਮਾਨ ਨੇ ਗੱਦੀ ਕਰ ਦਿੱਤਾ ਹੈ। ਕਿਉਂ? ਕਿਉਂਕਿ ਇਹਦਾ ਜਿਹੜਾ ਹੰਕਾਰ ਵਾ ਨਾ, ਉਹ ਸਦਾ ਨਹੀਂ ਰਹਿੰਦਾ। ਇਹ ਹੰਕਾਰ ਇਹਦਾ ਟੁੱਟ ਨਹੀਂ ਰਿਹਾ ਔਰ ਨਾ ਹੀ ਕਦੀ ਇਹ ਟੁੱਟਣਾ ਹੀ ਆ, ਕਿਉਂਕਿ ਬੜੇ ਬੜਿਆਂ ਦੇ ਹੰਕਾਰ ਟੁੱਟ ਗਿਆ। ਸੁਖਬੀਰ ਬਾਦਲ ਕਹਿੰਦਾ ਹੁੰਦਾ ਸੀ ਕਿ ਮੈਂ 25 ਸਾਲ ਜੀ ਰਾਜ ਕਰਨਾ, ਉਹ ਅੱਜ ਕਿੱਥੇ ਖੜਾ ਹੈ? ਇਹੀ ਹਾਲ ਇਸ ਦਾ ਵੀ ਹੋਣਾ, ਕਿਉਂਕਿ ਭਗਵੰਤ ਮਾਨ ਜੀ, ਜ਼ਿਆਦਾ ਹੰਕਾਰ ਨਾ ਕਰੋ, ਕਿਉਂਕਿ ਹੰਕਾਰ ਦਾ ਅੱਜ ਤੱਕ ਕਦੀ ਵੀ ਉਹ ਪੈਰਾਂ 'ਚ ਹੀ ਡਿੱਗਿਆ, ਕਦੀ ਵੀ ਉੱਤੇ ਨਹੀਂ ਗਿਆ। ਜੋ ਝੁਕੂਗਾ ਉਹਨੂੰ ਹੀ ਫਲ ਲੱਗਦੇ ਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।